ਵੱਡੀ ਅਪਡੇਟ, ਕੀ ਹਰਜਿੰਦਰ ਸਿੰਘ ਧਾਮੀ ਅਹੁਦਾ ਛੱਡਣ ਜਾ ਰਹੇ ਨੇ? ਕੀ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇਣਗੇ? ਕੀ ਗੱਲਬਾਤ ਹੋਈ ਹੈ? ਆਖਰਕਾਰ ਲੁਕਮੀਆਂ ਤੇ ਗੁਪਤ ਮੀਟਿੰਗਾਂ ਦੇ ਵਿੱਚ ਕੀ ਗੱਲਾਂ ਚੱਲ ਰਹੀਆਂ ਨੇ? ਅਚਾਨਕ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲੇ ਨੇ। ਮੀਟਿੰਗ ਹੋਈ ਹੈ, ਕਿਹਾ ਜਾਂਦਾ ਕਿ ਬੜੀ ਪਰਦਿਆਂ ਦੇ ਵਿੱਚ ਰੱਖ ਕੇ ਇਸ ਮੀਟਿੰਗ ਨੂੰ ਕੀਤਾ ਗਿਆ। ਆਖਿਰਕਾਰ ਚੱਲ ਕੀ ਰਿਹਾ ਹੈ? ਕੀ ਹਰਜਿੰਦਰ ਸਿੰਘ ਧਾਮੀ ਸੰਤੁਸ਼ਟ ਨਹੀਂ? ਉਹ ਕਿਸੇ ਪਰੇਸ਼ਾਨੀ ਦਾ ਸ਼ਿਕਾਰ ਨੇ? ਮਾਮਲਾ ਕੀ ਹੈ? ਕਿਹੜੀ ਨਵੀਂ ਖਬਰ ਆਈ ਹੈ? ਇਹਦੇ ਬਾਰੇ ਤੁਹਾਡੇ ਨਾਲ ਸਾਂਝ ਪਾਉਣੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮੀਡੀਆ ਰਿਪੋਰਟਾਂ ਦੇ ਰਾਹੀਂ ਖਬਰ ਆ ਰਹੀ ਹੈ ਕਿ ਹਰਜਿੰਦਰ ਸਿੰਘ ਧਾਮੀ ਦੀ ਅਚਾਨਕ ਗੁਪਚੁੱਪ ਤਰੀਕੇ ਦੇ ਨਾਲ ਲੁਕਵੀਂ ਮੀਟਿੰਗ ਕਹਿ ਲਈਏ ਜਾਂ ਜਿਹਦੇ ਬਾਰੇ ਬਹੁਤੀ ਜਾਣਕਾਰੀ ਨਹੀਂ ਸਾਂਝੀ ਕੀਤੀ ਗਈ, ਨਹੀਂ ਸਾਹਮਣੇ ਆਈ, ਉਹ ਮੀਟਿੰਗ, ਮੁਲਾਕਾਤ, ਮੀਟਿੰਗ ਤਾਂ ਹਾਲਾਂ ਨਹੀਂ ਕਹਿ ਸਕਦੇ, ਮੁਲਾਕਾਤ ਕਹਿ ਸਕਦੇ ਆ। ਮੁਲਾਕਾਤ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਕੀਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ। ਗਿਆਨੀ ਰਘਬੀਰ ਸਿੰਘ ਦੇ ਨਾਲ ਇਹ ਮੀਟਿੰਗ 10 ਤੋਂ 15 ਜਾਂ 20 ਮਿੰਟ ਦੇ ਜਿਹੜਾ ਹੈ ਕਹਿ ਲਈਏ ਕਿ ਡਿਊਰੇਸ਼ਨ ਹੈ ਜਿਹੜੀ, ਉਹਦੇ ਵਿੱਚ ਹੋਈ ਹੈ। 10 ਤੋਂ 20 ਮਿੰਟ ਗੱਲਬਾਤ ਦੋਵਾਂ ਦੇ ਵਿਚਕਾਰ ਹੋਈ ਹੈ, ਜਥੇਦਾਰ ਸਾਹਿਬ ਤੇ ਧਾਮੀ ਹੋਰਾਂ ਦੇ ਵਿਚਕਾਰ। ਹੁਣ ਕਈ ਗੱਲਾਂ ਹੋ ਸਕਦੀਆਂ ਨੇ ਇਹਦੇ ਬਾਰੇ, ਜਿਹੜੇ ਚੀਜ਼ਾਂ ਜੋ ਚੱਲ ਰਹੀਆਂ ਨੇ ਕਿ ਇੱਕ ਤਾਂ ਦੇਖੋ, ਹਰਜਿੰਦਰ ਸਿੰਘ ਧਾਮੀ ਉਸ 7 ਮੈਂਬਰੀ ਕਮੇਟੀ ਦੇ ਮੁਖੀ ਨੇ, ਜਿਹੜੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਸੀ ਅਕਾਲੀ ਦਲ ਦੀ ਨਵੀਂ ਭਰਤੀ ਦੇ ਲਈ 2 ਦਸੰਬਰ ਵਾਲੇ ਹੁਕਮਨਾਮੇ ਦੇ ਵਿੱਚ, ਜੋ ਅਕਾਲ ਤਖਤ ਦੀ ਫਸੀਲ ਤੋਂ ਸੁਣਾਇਆ ਗਿਆ ਸੀ। ਪੰਜ ਸਿੰਘ ਸਾਹਿਬਾਨਾਂ ਦਾ ਉਹ ਹੁਕਮ ਸੀ, ਉਹ ਤੋਂ ਅਕਾਲੀ ਦਲ ਪਾਸਾ ਵੱਟ ਰਿਹਾ ਹੈ, ਉਹਦੇ ਵੀ ਉਹ ਮੁਖੀ ਨੇ। ਜਿਸ ਪ੍ਰਕਾਰ ਨਰੈਣ ਸਿੰਘ ਚੌੜਾ ਦੇ ਮਾਮਲੇ ਦੇ ਵਿੱਚ ਜਿਹੜਾ ਉਹ ਚੀਜ਼ਾਂ ਕੀਤੀਆਂ ਗਈਆਂ, ਪਹਿਲਾਂ ਉਹਨਾਂ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਸੱਦ ਕੇ ਮਤਾ ਪਾਸ ਕਰਾਇਆ ਗਿਆ ਕਿ ਨਰੈਣ ਸਿੰਘ ਚੌੜਾ ਨੂੰ ਜਿਹੜਾ ਛੇਕ ਦਿੱਤਾ ਜਾਵੇ ਪੰਥ ਚੋਂ, ਫਿਰ ਉਸ ਨੂੰ ਵਾਪਸ ਲੈ ਲਿਆ ਗਿਆ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ, ਅੱਜ ਸੱਜਣ ਇੱਕ ਪਿਛਲੀ ਖਬਰ ਤੇ ਕਮੈਂਟ ਕਰਕੇ ਪੁੱਛਦੇ ਸੀ ਕਿ ਉਹਦਾ ਕੀ ਬਣਿਆ। ਉਹ ਉਹੀ ਗੱਲ ਹੈ, ਉਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ, ਉਹ ਵੀ ਇਸੇ ਸੰਦਰਭ ਦੇ ਨਾਲ ਜੁੜੀ ਹੋਈ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਦੇ ਵਿੱਚ, ਉਸ ਰੋਲੇ ਰੱਪੇ ਦੇ ਵਿੱਚ ਜਿਹੜੀ ਗੱਲ ਇਹ ਹੈ ਕਿ ਉਹਨਾਂ ਦੇ ਮਾਮਲੇ 'ਚ ਇੱਕ ਕਮੇਟੀ ਗਠਿਤ ਕੀਤੀ ਗਈ ਸੀ। ਉਹ ਕਮੇਟੀ 15 ਦਿਨਾਂ ਲਈ ਸੀ। ਓਨੇ ਸਮੇਂ ਲਈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਿਹੜਾ ਉਹ ਲਾਂਭੇ ਕੀਤਾ ਗਿਆ ਸੀ। ਉਹ ਕਮੇਟੀ ਦੀ ਮਿਆਦ ਵਧਾ ਕੇ 15 ਦਿਨ ਹੋਰ, ਯਾਨੀ ਕਿ 1 ਮਹੀਨਾ ਕਰ ਦਿੱਤੀ ਗਈ। ਹੁਣ ਗਿਆਨੀ ਹਰਪ੍ਰੀਤ ਸਿੰਘ ਦੀ ਜਥੇਦਾਰੀ ਜਿਹੜੀ ਆ ਬਹਾਲ ਹੋਈ ਜਾਂ ਨਹੀਂ ਹੋਈ, ਉਹ ਮੁੜ ਕੰਮ ਤੇ ਆਏ ਨਹੀਂ, ਉਹ ਕੰਮ ਤੇ ਤਾਂ ਨਹੀਂ ਆਏ, ਉਹਦੇ ਬਾਰੇ ਕੋਈ ਗੱਲਬਾਤ ਨਹੀਂ ਹੋਈ। ਉਸ ਮਾਮਲੇ ਦੇ ਵਿੱਚ ਗਿਆਨੀ ਰਘਬੀਰ ਸਿੰਘ ਜਥੇਦਾਰ ਸਾਹਿਬ ਨੇ, ਅਕਾਲ ਤਖਤ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਕਿ ਉਸ ਮਾਮਲੇ ਦੇ ਵਿੱਚ ਹੁਣ ਕੱਢਣ ਪਾਉਣ ਨੂੰ ਕੁਛ ਨਹੀਂ। ਜਦੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਜਾ ਕੇ ਉਹਨਾਂ ਦੀ ਅਧੀਨਤਾ ਮੰਨਦਿਆਂ ਹੋਇਆਂ ਪੰਜ ਪਿਆਰਿਆਂ ਦੀ ਹਜ਼ੂਰੀ ਦੇ ਵਿੱਚ ਜਿਹੜੀ ਇਹ ਗੱਲ ਕਹਿਤੀ ਉਹਨਾਂ ਨੇ, ਜੋ ਉਹਨਾਂ ਤੇ ਇਲਜ਼ਾਮ ਲੱਗੇ ਸੀ ਉਹਨਾਂ ਦੇ ਸਪਸ਼ਟੀਕਰਨ ਦੇ ਤੇ, ਤਾਂ ਉਹ ਪਿੱਛੇ ਕੁਝ ਬਚਦਾ ਨਹੀਂ। ਹੁਣ ਇਹ ਚਰਚਾ ਇਹ ਹੈ ਕਿ ਇੱਕ ਤਾਂ ਇਸ ਮਸਲੇ ਦੇ ਉੱਤੇ ਵੀ ਗੱਲ ਹੋਈ ਹੋਣੀ ਹੈ ਕਿ ਸ਼ਾਇਦ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਧਾਮੀ ਹੋਰਾਂ ਨੇ ਕਿਹਾ ਹੋਵੇ ਕਿ ਜਥੇਦਾਰ ਸਾਹਿਬ, ਜੋ ਤੁਸੀਂ ਕਹਿ ਤਾ ਠੀਕ ਹੈ, ਅਸੀਂ ਇਸ ਤੋਂ ਅੱਗੇ ਨਹੀਂ ਵਧਦੇ। ਦੂਜੀ ਗੱਲ ਇਹ ਹੈ ਕਿ ਨਰੈਣ ਸਿੰਘ ਚੌੜਾ ਵਾਲੇ ਮਾਮਲੇ ਦੇ ਵਿੱਚ ਵੀ ਉਹਨਾਂ ਨੂੰ ਜਾਣੂ ਕਰਵਾਇਆ ਹੋਵੇ। ਤੇ ਜਿਹੜੀ ਆਖਰੀ ਗੱਲ ਹੈ, ਜਿਹਦੇ ਬਾਰੇ ਚਰਚਾ ਜਿਹੜੀ ਆ ਉਹ ਕਾਫੀ ਮੀਡੀਆ ਰਿਪੋਰਟਾਂ ਦੇ ਵਿੱਚ ਸੁਣਨ ਨੂੰ ਤੇ ਵੇਖਣ ਨੂੰ ਮਿਲ ਰਹੀ ਹੈ, ਪੜ੍ਹਨ ਨੂੰ ਮਿਲ ਰਹੀ ਹੈ, ਉਹ ਇਹ ਹੈ ਕਿ ਜਿਹੜੀ ਉਹ 7 ਮੈਂਬਰੀ ਕਮੇਟੀ ਹੈ, ਉਸ ਤੋਂ ਉਸਦੇ ਉਹਦੇ ਮੁਖੀ ਦਾ ਅਹੁਦਾ ਜਿਹੜਾ ਉਹ ਛੱਡ ਸਕਦੇ ਨੇ, ਉਹ ਤੋਂ ਉਹ ਅਸਤੀਫਾ ਦੇ ਸਕਦੇ ਨੇ। ਉਹ ਅਸਤੀਫਾ ਕਿਉਂਕਿ ਹੁਣ ਉਹ ਅਕਾਲੀ ਦਲ ਤਾਂ ਉਸ ਨੂੰ ਮੰਨਣ ਲਈ ਤਿਆਰ ਹੀ ਨਹੀਂ। ਅਕਾਲੀ ਦਲ ਤਾਂ ਕਹਿੰਦਾ ਕਿ ਉਹਦਾ ਵਜੂਦ ਖਤਮ ਹੋ ਗਿਆ, ਤੇ ਉਹ ਅਕਾਲੀ ਦਲ ਦਾ ਪ੍ਰੈਸ਼ਰ ਵੀ ਹੈ, ਜਿਹੜੀ ਪਾਰਟੀ ਨਾਲ ਸੰਬੰਧਿਤ ਨੇ ਧਾਮੀ ਹੁਣੀ, ਉਹਦਾ ਬਹੁਤ ਜ਼ਿਆਦਾ ਪ੍ਰੈਸ਼ਰ ਹੈ, ਕਿਉਂਕਿ ਉਹ ਤਾਂ ਆਰ ਪਾਰ ਦੀ ਲੜਾਈ ਦੇ ਵਿੱਚ ਆ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ, ਉਹ ਤਾਂ ਕਿਸੇ ਵੀ ਹਿੱਲੇ ਨਹੀਂ ਜਾਣ ਦੇਣਾ ਚਾਹੁੰਦੀ ਇਸ ਮਾਮਲੇ ਨੂੰ। ਇੱਕ ਇਹ ਵੀ ਗੱਲ ਹੈ। ਤੇ ਤੀਜੀ ਜਿਹੜੀ ਆਖਰੀ ਗੱਲ ਜਿਹੜੀ ਮੈਨੂੰ ਨਿੱਜੀ ਤੌਰ ਤੇ ਮਹਿਸੂਸ ਹੁੰਦੀ ਹੈ, ਜੋ ਮੀਡੀਆ ਰਿਪੋਰਟਾਂ 'ਚ ਦੇਖਣ ਨੂੰ ਵੀ ਮਿਲਦੀ ਹੈ, ਕਿ ਹਰਜਿੰਦਰ ਸਿੰਘ ਧਾਮੀ ਚੁੱਪ-ਚੁੱਪ ਨੇ, ਨਾ ਤਾਂ ਉਹ ਮੀਡੀਆ ਦੇ ਸਾਹਮਣੇ ਆਉਂਦੇ ਨੇ। ਉਹ ਘੰਟਾ ਡੇਢ ਅੰਤਰਿਮ ਕਮੇਟੀ ਦੀ ਮੀਟਿੰਗ 'ਚ ਬੋਲਦੇ ਨੇ, ਬਾਹਰ ਆ ਕੇ ਕਹਿੰਦੇ ਨੇ ਕਿ ਮੇਰਾ ਗਲਾ ਖਰਾਬ ਹੈ, ਮੀਡੀਆ ਨਾਲ ਮੈਂ ਗੱਲਬਾਤ ਨਹੀਂ ਕਰਨੀ। ਯਾਨੀ ਕਿ ਉਹ ਇਸ ਪ੍ਰਕਾਰ ਮੀਡੀਆ ਤੋਂ ਪਾਸਾ ਵੱਟ ਰਹੇ ਨੇ। ਦੱਸਣ ਵਾਲੇ ਦੱਸਦੇ ਆ ਕਿ ਉਹ ਜੋ ਵਰਤਾਂਤ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਨੇ ਸਿਰਜਿਆ, ਜੋ ਚੀਜ਼ਾਂ ਕੀਤੀਆਂ, ਜੋ ਪਹਿਲ ਕਦਮੀਆਂ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਣ ਲਈ ਕੀਤੀਆਂ, ਹੁਕਮ ਨਾ ਮੰਨਣ ਲਈ ਕੀਤੀਆਂ, ਚਾਰਾਜੋਈਆਂ ਕੀਤੀਆਂ, ਉਹ ਤੋਂ ਉਹ ਡਾਢੇ ਪਰੇਸ਼ਾਨ ਦੱਸੇ ਜਾਂਦੇ ਆ। ਫਿਰ ਅੰਤ ਮੀਟਿੰਗ ਸੱਦ ਲੈਣਾ, ਮੀਟਿੰਗ ਰੱਦ ਕਰਾ ਦੇਣਾ, ਮੀਟਿੰਗ ਅੱਗੇ ਪਾ ਦੇਣਾ। ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਦੇ ਵਿੱਚ ਜਿਹੜੀ ਕਿ ਗੱਲ ਸੀ ਕਿ ਉਹ ਜਾਂਚ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿਹਾ ਸੀ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੌਂਪੀ ਜਾਵੇ, ਉਸ ਮਾਮਲੇ 'ਚ ਜਾਣੀ ਕਿ ਉਹ ਅਕਾਲੀ ਦਲ ਦੇ ਹੁਕਮ ਮੰਨਦੇ ਰਹੇ, ਪਰ ਉਹ ਅੰਦਰੋਂ ਨਹੀਂ ਮੰਨਦੇ ਰਹੇ। ਇਸ ਕਰਕੇ ਹੁਣ ਕੀ ਸ਼ਾਇਦ ਉਹਨਾਂ ਦਾ ਚਿੱਤ ਕਰਦਾ ਹੋਵੇ ਵੀ ਯਾਰ ਕਿਹੜੇ ਕਿੱਥੇ ਫਸ ਗਏ ਆ, ਛੱਡੀਏ ਯਾਰ ਪ੍ਰਧਾਨਗੀ, 3-4 ਸਾਲ ਹੋ ਗਏ ਕਰਦਿਆਂ ਨੂੰ, ਕੋਈ ਗੱਲ ਨਹੀਂ। ਤਾਂ ਇਸ ਸਥਿਤੀ 'ਚ ਕਿਉਂਕਿ ਕੋਈ ਕੁਝ ਵੀ ਕਹੀ ਜਾਵੇ, ਉਹ ਜਿਸ ਸਕੂਲ ਆਫ ਥਾਟ 'ਚੋਂ ਆਉਂਦੇ ਆ, ਜਥੇਦਾਰ ਗੁਰਚਰਨ ਸਿੰਘ ਹੋਣਾਂ ਵਾਲਾ ਸਕੂਲ ਆਫ ਥਾਟ ਹੈ, ਉਹ ਉਹਨਾਂ ਦੇ ਧੜੇ ਦੇ ਬੰਦੇ ਸੀਗੇ। ਤਾਂ ਕਈ ਵਾਰ ਬੰਦਾ ਮਨ, ਕਿਉਂਕਿ ਹੁਣ ਭੂੰਦੜ ਹੋਰਾਂ ਦੇ ਵੀ ਨਾਰਾਜ਼ਗੀ ਦੀਆਂ ਚਰਚਾਵਾਂ ਨੇ, ਤਾਂ ਕਈ ਵਾਰ ਬੰਦਾ ਇਹਦਾ ਮਨ ਡੋਲ ਜਾਂਦਾ, ਬੰਦਾ ਕਹਿੰਦਾ ਕਿ ਯਾਰ ਛੱਡੋ, ਕਿਹੜੇ ਕੰਮਾਂ 'ਚ ਪੈ ਗਏ, ਨਹੀਂ ਪ੍ਰੈਸ਼ਰ ਝੱਲ ਪਾਉਂਦਾ। ਕਿਉਂਕਿ ਜਿਹੜਾ ਨੈਤਿਕ ਤੌਰ ਤੇ ਮਾੜਾ ਮੋਟਾ ਬੰਦਾ ਠੀਕ ਹੁੰਦਾ ਨਾ, ਉਹਦੇ ਲਈ ਇਹ ਚੀਜ਼ਾਂ ਕਾਫੀ ਤਕਲੀਫਦੇਹ ਹੁੰਦੀਆਂ ਨੇ। ਬੇਸ਼ੱਕ ਉਹ ਆਪਣੀ ਪਾਰਟੀ ਦੀ ਲਾਈਨ ਨੂੰ ਟੋਅ ਕਰਦਾ ਰਹੇ, ਪਾਰਟੀ ਦੀ ਗੱਲ ਨੂੰ ਆ ਕੇ ਮੀਡੀਆ 'ਚ ਬੋਲਦਾ ਰਹੇ, ਪਰ ਅੰਦਰੋਂ ਉਹ ਵਿਰੋਧ ਕਰਦਾ ਹੁੰਦਾ ਹੈ। ਇਹ ਧਾਮੀ ਵਾਲੇ ਮਾਮਲੇ ਦੇ ਵਿੱਚ ਮਹਿਸੂਸ ਕੀਤੀ ਜਾ ਸਕਦੀ ਹੈ ਗੱਲ। ਇਸ ਗੱਲ ਨੂੰ ਤੁਸੀਂ ਆਪ ਹੀ ਦੇਖ ਸਕਦੇ ਹੋ ਜਦੋਂ ਤੁਸੀਂ ਟਾਈਮਲਾਈਨ ਤੇ ਰੱਖ ਕੇ ਚੀਜ਼ਾਂ ਨੂੰ ਵਾਚਦੇ ਹੋ, ਉਹਨਾਂ ਨੂੰ ਪੋਲੀਟੀਕਲੀ ਟਰਾਂਸਲੇਟ ਕਰਦੇ ਹੋ, ਉਹਨਾਂ ਦਾ ਸਿਆਸੀ ਅਨੁਵਾਦ ਲੈਂਦੇ ਹੋ, ਤਾਂ ਇਹ ਇੱਕ ਚੀਜ਼ ਬੜੀ ਉੱਘੜ ਕੇ ਸਾਹਮਣੇ ਆਉਂਦੀ ਹੋਈ ਵਿਖਾਈ ਦਿੰਦੀ ਹੈ। ਹੁਣ ਜਥੇਦਾਰ ਸਾਹਿਬ ਤੇ ਗਿਆਨੀ ਹਰਜਿੰਦਰ ਸਿੰਘ ਧਾਮੀ ਦੇ ਵਿਚਕਾਰ ਮੀਟਿੰਗ ਹੈ ਜਿਹੜੀ ਬੜੀ ਅਹਿਮ ਹੈ। ਇਹਦੇ ਹਜੇ ਕੁਝ ਕੁ ਤੱਥ ਸਾਹਮਣੇ ਆਏ ਨੇ, ਇਹਦੇ ਹਾਲੇ ਹੋਰ ਤੱਥ ਸਾਹਮਣੇ ਆਉਣੇ ਬਾਕੀ ਨੇ ਤੇ ਇਹ ਮੀਟਿੰਗ ਇੱਕ ਵੱਡਾ ਮੋੜ ਸਾਬਤ ਹੋ ਸਕਦੀ ਹੈ, ਜੋ ਸਿਨੈਰੀਓ, ਜੋ ਘਟਨਾਕ੍ਰਮ ਇਹਨਾਂ ਦਿਨਾਂ ਦੇ ਵਿੱਚ ਅਕਾਲੀ ਤੇ ਪੰਥਕ ਸਿਆਸਤ ਨੂੰ ਲੈ ਕੇ ਚੱਲ ਰਹੇ ਨੇ।